ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਯਾਨੀ ਕਿ ਲਾਡੋਵਾਲ ਟੋਲ ਅੱਜ ਤੋਂ ਸ਼ੁਰੂ ਹੋ ਗਿਆ ਹੈ। ਟੋਲ ਪਲਾਜ਼ਾ ਦੀ ਸੁਰੱਖਿਆ ਦੇ ਲਈ 250 ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕਰ ਦਿੱਤੇ ਗਏ ਨੇ। ਕਿਸਾਨ ਅੱਜ ਇੱਕ ਵਾਰ ਫਿਰ ਤੋਂ ਟੋਲ ਪਲਾਜ਼ਾ ਖਾਲੀ ਕਰਵਾਉਣ ਦੇ ਲਈ ਇਕੱਠੇ ਤਾਂ ਹੋਏ ਸਨ, ਪਰ ਜ਼ਿਲ੍ਹਾ ਪੁਲਿਸ ਨੇ ਕਿਸਾਨ ਆਗੂਆਂ ਨੂੰ ਹੀ ਹਿਰਾਸਤ ਦੇ ਵਿੱਚ ਲੈ ਲਿਆ। ਜਿਵੇਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਟੋਲ ਪਲਾਜ਼ਾ ਦੇ ਨੇੜੇ ਪਹੁੰਚੇ ਤਾਂ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਤੱਕ 10 ਦੇ ਕਰੀਬ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤੇ ਇਸ ਬਾਬਤ ADCP Shubham Agarwal ਨੇ ਦੱਸਿਆ ਕਿ ਟੋਲ ਪਲਾਜ਼ਾ ਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਕਾਨੂੰਨ ਵਿਵਸਥਾ ਨੂੰ ਭੰਗ ਨਹੀਂ ਹੋਣ ਦਿੱਤਾ ਜਾਵੇਗਾ। ਜੋ ਵੀ ਟੋਲ ਪਲਾਜ਼ਾ ਤੇ ਸਥਿਤੀ ਵਿਗਾੜਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੀ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ, ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ ਕੀਤੇ?
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ, ਦੱਸ ਦਿੰਦੇ ਹਾਂ।
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ ਕਿੰਨੇ?
ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ ਦੱਸ ਦਿੰਦੇ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਹਾਂ। ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।